ਕੈਨੇਡਾ ਦੇ ਵਿੱਚ ਰਹਿੰਦੀ ਪੰਜਾਬਣ ਕੁੜੀ ਨੇ ਦੱਸੇ ਤਾਜ਼ਾ ਹਾਲਾਤ। ਕੁੜੀ ਨੇ ਦੱਸੀ ਲਾਈਵ ਆ ਕੇ ਸਾਰੀ ਹੱਡਬੀਤੀ। ਅਪਾਰਟਮੈਂਟ ਵਿੱਚ ਪੰਜਾਬੀ ਕੁੜੀਆਂ ਇਕੱਠੀਆਂ ਰਹਿੰਦੀਆਂ ਸਨ, ਗਰੋਸਰੀ ਵੀ ਸਾਂਝੀ ਸੀ ਤੇ ਰੋਟੀ ਪਾਣੀ ਵੀ ਸਾਂਝਾ ਸੀ। ਸਾਡੇ ਵਿੱਚ ਇੱਕ ਪੀਆਰ ਕੁੜੀ ਸੀ, ਉਹਦੇ ਕੋਲ ਗੱਡੀ ਆਪਦੀ, ਮਕਾਨ ਵੀ ਆਪਦਾ ਸੀ। ਉਹ ਗਰੋਸਰੀ ਲਿਆਉਂਦੀ ਸੀ, ਅਸੀਂ ਸਾਰੇ ਜਣੇ ਡਾਲਰ ਇਕੱਠੇ ਕਰ ਲੈਂਦੇ ਸੀ। ਪਹਿਲਾਂ ਪਹਿਲਾਂ ਤਾਂ 200-250 ਡਾਲਰਾਂ ਦੇ ਵਿੱਚ ਗਰੋਸਰੀ ਦੇ ਨਾਲ ਵਧੀਆ ਫਲ ਫਰੂਟ ਵੀ ਆ ਜਾਂਦੇ ਸਨ, ਪਰ ਫਿਰ 400-500 ਡਾਲਰ ਲੱਗਣ ਲੱਗੇ। ਇੱਕ ਮੱਧਮ ਪਰਿਵਾਰ ਦੀ ਕੁੜੀ ਨੇ ਕਿਹਾ, ਮੈਂ ਇੰਨਾ ਖਰਚਾ ਨਹੀਂ ਕਰ ਸਕਦੀ, ਮੈਂ ਤਾਂ ਭੈਣੇ ਆਪਣੀ ਗਰੋਸਰੀ ਅੱਡ ਕਰਨੀ ਹੈ। ਤੇ 3 ਕਿਲੋ ਖੰਡ ਨੇ ਪਵਾ ਤੇ ਪਵਾੜੇ। ਦੇਖੋ ਇਹ ਪੂਰੀ ਵੀਡੀਓ।
ਕਿਤੇ ਉਹ ਨਾ 3 ਕਿਲੋ ਖੰਡ ਸੀ, 3 ਕਿਲੋ ਖੰਡ। ਤੇ ਵੈਸੇ ਤਾਂ ਉਹ ਮਤਲਬ ਕਿ ਕਹਿੰਦੀ ਵੀ ਮੈਂ ਬਹੁਤ ਵੱਡੀ ਉਹ ਆ, ਜੋ ਆ, ਸ਼ਿਫਟ ਮੈਨੇਜਰ ਆ, ਫਲਾਨਾ ਤੇ ਅਮਕਾ ਕਾਹਦੀਆਂ ਮੈਨੇਜਰ ਗਿਰੀਆਂ, ਠੀਕ ਹੈ। ਉਹਦੇ ਅਗਲਾ ਵੱਧ ਚਾਹੇ ਚਲੇ, ਚਾਹੇ ਯਾਰ ਅਗਲਾ ਗੁਰੂ ਘਰ ਵੀ ਜਾ ਕੇ ਖਾਵੇ, ਹਨਾ, ਵੀ ਤੁਹਾਨੂੰ ਵੀ ਪ੍ਰੋਬਲਮ ਆ। ਉਹ ਕਹਿੰਦੀ ਖੰਡ ਤਾਂ ਨਹੀਂ ਮੈਂ ਦਿੰਦੀ। ਉਸ ਕੁੜੀ ਨੇ 3 ਕਿਲੋ ਖੰਡ ਦੱਬੀ ਉਹਦੀ, ਮਤਲਬ ਕਿ 3 ਕਿਲੋ। ਉਹ ਇੱਥੋਂ ਦੀ ਪੀਆਰ ਸੀ ਤੇ ਆਪਦਾ ਉਹਦੇ ਕੋਲ ਘਰ ਸੀਗਾ। ਤੇ ਯਾਰ ਮੈਨੂੰ ਐ ਨਹੀਂ ਸਮਝ ਲੱਗਦੀ, ਹੁਣ ਮੈਨੂੰ ਇਹ ਕਹਿਣੀ ਆ ਵੀ ਜਿਹੜੀ ਤੂੰ 3 ਕਿਲੋ ਖੰਡ ਦੱਬੀ ਸੀ, ਉਹਦੇ ਨਾਲ ਦੂਜਾ ਘਰ ਲੈ ਲਈ, ਕੋਈ ਬੰਗਲਾ ਲਵੀਂ, ਜਿਹੜਾ ਪਹਿਲਾਂ ਵਾਲਾ ਘਰ ਲਿਆ ਬੇਕਾਰ ਜਿਹਾ ਉਹ ਨਾ ਲਵੀਂ, ਕੋਈ ਬੰਗਲਾ ਲਵੀਂ, ਵੀ ਕੋਈ ਗੱਲ ਬਣ ਤਾਂ ਜਾਵੇ, ਪਤਾ ਤਾਂ ਲੱਗ ਜੇ ਵੀ ਖੰਡ ਲੱਗੀ ਆ ਬੰਗਲੇ ਤੇ। ਉਹ ਤੂੰ ਦੂਜਿਆਂ ਦਾ ਖਾ ਖਾ ਕੇ ਹਨਾ ਕਿੱਥੋਂ ਤੂੰ ਮਹਿਲ ਖੜੇ ਕਰ ਲੇਂਗੀ।
ਇਸ ਪੰਜਾਬਣ ਸਟੂਡੈਂਟ ਕੁੜੀ ਨੇ ਪਾਈਆਂ ਪੀਆਰ ਕੁੜੀ ਨੂੰ ਲਾਹਨਤਾਂ, ਕਿਹਾ ਜਿਹੜੀ ਤੂੰ 3 ਕਿਲੋ ਖੰਡ ਦੱਬੀ ਏ, ਉਹਦੇ ਨਾਲ ਦੂਜਾ ਘਰ ਲੈ ਲਈ, ਕੋਈ ਬੰਗਲਾ ਲੈ ਲਈ, ਪਹਿਲਾਂ ਵਾਂਗ ਬੇਕਾਰ ਜਿਹਾ ਘਰ ਨਾ ਲਵੀਂ, ਕੋਈ ਤੇਰੀ ਗੱਲ ਤਾਂ ਬਣ ਜੇ, ਪਤਾ ਵੀ ਲੱਗੇ ਖੰਡ ਲੱਗੀ ਆ ਬੰਗਲੇ ਤੇ। ਕੁੜੀ ਨੇ ਕਿਹਾ ਦੂਜਿਆਂ ਦਾ ਖਾ ਕੇ ਮਹਿਲ ਨਹੀਂ ਖੜੇ ਹੁੰਦੇ, ਲੋਕਾਂ ਕੋਲ ਸਿਰਫ ਦਿਖਾਵਾ, ਦਿਖਾਵੇ ਲਈ ਗੁਰੂ ਘਰ ਜਾਂਦੇ ਆ, ਨੀਤਾਂ ਫੇਰ ਵੀ ਖੋਟੀਆਂ ਨੇ। ਨਵੇਂ ਸਟੂਡੈਂਟਾਂ ਨੂੰ ਦਿੱਤੀ ਕੁੜੀ ਨੇ ਨਸੀਹਤ, ਪੁਰਾਣੀਆਂ ਕੁੜੀਆਂ ਤੋਂ ਬਚੋ, ਇੰਨਾ ਲੁੱਟ ਮਚਾਈ ਹੋਈ ਆ, ਜਿੰਨਾ ਇੱਥੇ ਆਪਦੇ ਲੁੱਟਦੇ ਨੇ, ਕੋਈ ਨਹੀਂ ਲੁੱਟਦਾ ਕੈਨੇਡਾ ਦੇ ਵਿੱਚ। ਕੁੜੀ ਨੇ ਕਿਹਾ ਕਿਸੇ ਨਾਲ ਆਪਦਾ ਰੋਟੀ ਪਾਣੀ ਸਾਂਝਾ ਨਾ ਕਰੋ। ਦੋਸਤੋ, ਤੁਸੀਂ ਇਸ ਕੁੜੀ ਦੀਆਂ ਗੱਲਾਂ ਦੇ ਬਾਰੇ ਆਪਣੇ ਵਿਚਾਰ ਜ਼ਰੂਰ ਦਿਓ।